ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਦਿਨ ਹੈਗਾ ਅੱਜ ਸ਼ਨੀਵਾਰ ਦਾ, ਤਰੀਕ ਹੈਗੀ ਆ 27 ਤੇ ਦੁਪਹਿਰ ਦੇ ਵੱਜ ਚੁੱਕੇ ਨੇ 2। ਇੱਥੇ ਮੈਂ ਲੱਗੀ ਹੋਈ ਸੀ ਦੁਪਹਿਰ ਦੀ ਰੋਟੀ ਪਕਾਉਣ, ਕਿਉਂਕਿ ਬੱਚੇ ਸਕੂਲੋਂ ਆ ਚੁੱਕੇ ਨੇ। ਜਸਕਰਨ ਤਾਂ 1 ਵਜੇ ਆ ਜਾਂਦਾ, ਸਹਿਜਪ੍ਰੀਤ 2 ਵਜੇ ਆਉਂਦਾ। ਫਿਰ ਮੈਂ, ਜਸਕਰਨ ਕਹਿੰਦਾ, "ਮੰਮੀ, ਸਹਿਜ ਦੇ ਆਏ ਤੇ ਰੋਟੀ ਖਾ ਲੂੰਗਾ," ਤੇ ਸਹਿਜਪ੍ਰੀਤ ਦੇ ਆਏ ਤੇ ਰੋਟੀ ਪਕਾਉਣ ਲੱਗੀ ਸੀਗੀ ਮੈਂ, ਕਿਉਂਕਿ ਜਸਕਰਨ ਆ ਕੇ ਇਹਦੀ ਕੁਲਫੀ ਜਮਾ ਕੇ ਰੱਖੀ ਹੁੰਦੀ ਆ, ਉਹ ਖਾਂਦਾ ਹੁੰਦਾ। ਹੁਣ ਕਾਫੀ ਟਾਈਮ ਹੋ ਗਿਆ, ਸਾਡੇ ਤਾਂ ਕੁਲਫੀ ਦੁਪਹਿਰ ਨੂੰ ਬਣਦੀ ਆ, ਵੀ ਇਹ ਆ ਕੇ ਸਕੂਲੋਂ ਖਾਂਦੇ ਖਾਂਦੇ ਨੇ। ਗਰਮੀ 'ਚੋਂ ਆਉਂਦੇ ਨੇ, ਫਿਰ ਠੰਡੀ ਠੰਡੀ ਕੁਲਫੀ ਖਾ ਲੈਂਦੇ ਨੇ ਆ ਕੇ। ਕਾਸਟਰਡ ਵਾਲੀ ਉਹ ਬਣਾ ਕੇ ਰੱਖੀ ਹੁੰਦੀ ਹੈ ਮੇਰੀ, ਤੇ ਉਹ ਇਹਨਾਂ ਨੇ ਆ ਕੇ ਖਾ ਲੈਣੀ ਆ। ਫਿਰ ਰੋਟੀ ਬਾਅਦ 'ਚ ਖਾਂਦੇ ਨੇ 2 ਕੁ ਵਜੇ, ਜਦ ਸਹਿਜ ਆਉਂਦਾ, ਫਿਰ ਰੋਟੀ ਖਾਂਦੇ ਨੇ ਇਕੱਠੇ ਹੀ। ਤੇ ਮੈਂ ਇੱਥੇ ਲੱਗੀ ਹੋਈ ਸੀ ਰੋਟੀ ਪਕਾਉਣ, ਤੇ ਮੈਂ ਉੱਥੇ ਜਸਕਰਨ ਨੂੰ ਹਾਕਾਂ ਮਾਰਨ ਲੱਗੀ ਹੋਈ ਸੀ, ਪਰ ਉਹ ਆ ਨਹੀਂ ਰਿਹਾ ਸੀਗਾ ਰੋਟੀ ਖਾਣ। ਮੈਂ ਉਹਨੂੰ ਕਹਿੰਦੀ, ਮੈਂ ਰੋਟੀ ਖਾ ਲਾ।
ਜਸਕਰਨ ਹੋਣੀ ਸਕੂਲੋਂ ਆ ਚੁੱਕੇ ਨੇ, ਉਹਨਾਂ ਨੂੰ ਦੇ ਰਹੇ ਆ ਰੋਟੀ ਦੁਪਹਿਰ ਵਾਲੀ। ਜਸਕਰਨ, ਰੋਟੀ ਫੜ ਲਾ, ਉੱਠ ਖੜ। ਉੱਠ ਖੜ, ਇਹਦੇ ਨਾਲ ਖੇਲੀਂ ਨਾ, ਚੱਲ ਬਾਅਦ ਚ ਖੇਲ ਲਈਂ। ਦੇਖੋ ਇਹ ਕੀ ਕਰ ਰਿਹਾ, ਤੁਹਾਨੂੰ ਦਿਖਾਉਂਦੀ ਹਾਂ। ਮੈਂ ਕਦ ਦੀ ਕਹਿੰਦੀ ਵੀ ਰੋਟੀ ਖਾ ਲੈ, ਰੋਟੀ ਖਾ ਲੈ। ਇਹਦੇ ਨਾਲ ਖੇਲਣ ਲੱਗਿਆ ਹੋਇਆ ਰੂਈ ਨਾਲ।
ਰੂਈ ਥੋੜੀ ਸਵੀਟ ਹੀ।
ਸਵੀਟ ਹੀ ਆ, ਪਤਾ ਨਹੀਂ ਤੁਹਾਡੀ ਰੂਈ ਆ। ਕਦ ਦੀ ਮੈਂ ਕਹਿੰਦੀ ਵੀ ਰੋਟੀ ਖਾ ਲੈ। ਚੱਲ ਛੱਡ ਦੇ ਇਹਨੂੰ ਹੁਣ, ਚੱਲ ਹੱਥ ਧੋ ਕੇ ਆ, ਹੈਂਡ ਵਾਸ਼ ਕਰਕੇ ਆ ਜਾ, ਭੱਜ। ਮੈਂ ਰੋਟੀ ਲੈ ਕੇ ਆਈ ਹਾਂ ਇਹਦੇ ਖਾਤਰ। ਦਾਲ ਬਣਾਈ ਸੀ ਮੂੰਗੀ ਮਸਰੀ।
ਦਾਦੀ, ਬੈੱਡ ਥੱਲੇ ਦੇਖੋ।
ਚੱਲ।
ਲੱਭ ਕੇ ਦਿਖਾ ਮੰਮੀ, ਕਿੱਥੇ ਗਈ ਆ, ਲੱਭ ਕੇ ਦਿਖਾ।
ਲੱਭ ਦੂੰਗੀ, ਜਾ ਹੱਥ ਧੋ ਕੇ ਪਹਿਲਾਂ।
ਲੱਭ ਕੇ ਦਿਖਾ ਕਿੱਥੇ ਆ।
ਹੱਥ ਧੋ ਯਾਰ ਅਜੇ।
ਉਹਦੇ ਵਿੱਚ ਆ ਗਈ, ਦੇਖੀ।
ਚਲੋ ਜੀ, ਮੈਂ ਇਹਨੂੰ ਰੋਟੀ ਖਿਲਾ ਦਾਂ, ਫੇਰ ਮਿਲਦੇ ਹਾਂ। ਲਓ ਜੀ, ਹੁਣ ਆਪਾਂ ਇੱਥੇ ਧਰਿਆ ਹੋਇਆ ਕਾਸਟਰਡ ਤੇ ਰੋਟੀ ਪਾਣੀ ਸਾਰਿਆਂ ਨੇ ਖਾ ਲਿਆ, ਭਾਂਡੇ ਵਗੈਰਾ ਵੀ ਮਾਂਜਤੇ, ਸਾਰਾ ਕੰਮ ਨਿਬੜ ਗਿਆ। ਤੇ ਹੁਣ ਮੈਂ ਇਹ ਕਾਸਟਰਡ ਬਣਾਉਣ ਲੱਗੀ ਹਾਂ, ਕਿਉਂਕਿ ਰੋਜ਼ ਜਵਾਕ ਸਵੇਰ ਨੂੰ ਕੁਲਫੀ ਮੰਗਦੇ ਨੇ, ਰੋਜ਼ ਖਾਂਦੇ ਨੇ, ਦੁੱਧ ਨਹੀਂ ਪੀਂਦੇ ਹੈਗੇ ਇਸ ਮੌਕੇ, ਨਾ ਸਾਰੀ ਦਿਹਾੜੀ ਪੀਂਦੇ, ਨਾ ਇਸ ਮੌਕੇ ਪੀਂਦੇ ਨੇ। ਫਿਰ ਮੈਂ ਕਾਸਟਰਡ ਬਣਾ ਲੈਂਦੀ ਹੁੰਦੀ ਹਾਂ, ਉਹ ਵੀ ਜਦੋਂ ਦੁਪਹਿਰੇ ਗਰਮੀ ਜਿਹੀ ਹੁੰਦੀ ਆ, ਉਦੋਂ ਖਾ ਲੈਂਦੇ ਨੇ।
ਸਲਾਹ ਕਰੀ ਸੀ ਅੱਜ ਕਣਕ ਪਾਉਣ ਦੀ, ਪਰ ਟਾਈਮ ਨਹੀਂ ਲੱਗਿਆ ਹੈਗਾ, ਕੰਮਾਂ ਕਾਰਾਂ ਚੱਲਦੇ ਗਏ ਤੇ ਹੁਣ ਜਾ ਕੇ ਬਲੌਗ ਬਣਾਉਣ ਲੱਗੇ। ਹਾਂ, ਕੀ ਗੱਲ? ਦੁੱਧ ਮੇਰਾ ਪਹਿਲਾਂ ਉਬਾਲੀ ਵਾਲਾ ਪਾਇਆ ਹੋਇਆ, ਉਬਾਲੀ ਦੇ ਕੇ ਰੱਖਿਆ ਹੋਇਆ ਸੀਗਾ। ਬਸ ਹੁਣ ਕਸਟਰਡ ਠੰਡੇ ਦੁੱਧ ਦੇ ਵਿੱਚ ਘੋਲ ਕੇ ਪਾ ਦੇਣਾ। ਇੱਕ ਉਬਾਲੀ ਨਾਲੇ ਬਣ ਜਾਂਦਾ, ਤਾਂ ਛੇਤੀ ਬਣ ਜਾਂਦਾ। ਰੋਜ਼ ਇਹਨਾਂ ਨੇ ਲੈਣੇ ਹੀ ਲੈਣੇ ਆ, ਜੇ ਨਾ ਬਣਾ ਨਾ ਫਿਰ ਟੱਪਦੇ ਨੇ ਵੀ ਸਵੇਰੇ ਵੀ ਬਰਫ਼ ਨਹੀਂ ਜਮਾਈ ਹੈਗੀ। ਫਿਰ ਅੱਜ ਜਿਹੜੀ ਰਾਤੀ ਜਮਾਈ ਸੀ ਉਹ ਰੱਖ ਗਿਆ ਤੇ ਸਹਿਜ ਕਹਿੰਦਾ ਮੈਂ ਸਕੂਲੋਂ ਆ ਕੇ ਖਾਊਂਗਾ, ਤੇ ਉਹਦੇ ਪਾਪੇ ਨੇ ਖਾ ਲਈ ਕਿਤੇ। ਫਿਰ ਮੈਨੂੰ ਐ ਹੋ ਗਿਆ, ਮੈਂ ਆ ਕੇ ਉਹਨੇ ਰੌਲਾ ਪਾਉਣਾ। ਫਿਰ ਜਦੇ ਅੱਜ ਫਿਰ ਸਾਜਰੇ ਹੀ ਬਣਾ ਕੇ ਫਿਰ ਜਮਾਈ, ਪਰ ਇੰਨਾ ਸ਼ੁਕਰ ਉਹਦੇ ਆਉਂਦੇ ਨੂੰ ਜੰਮ ਗਈ।
ਮੰਮਾ।
ਹਾਂ।
ਤੈਂ ਪਾਠ ਕਰ ਲਿਆ?
ਹਾਂ, ਪਾਠ ਮੈਂ ਕਰਿਆ। ਕੀ ਗੱਲ?
ਕਦ?
ਹੁਣ ਤਾਂ ਕਰਕੇ ਨਾਲੇ।
ਨਹੀਂ।
ਬਸ ਕਰਨ ਨੂੰ ਫਿਰਦਾ। ਕੀ ਕਰਦਾ?
ਕੋਈ ਨਹੀਂ।
ਰੂਈ ਕਿੱਥੇ ਆ ਤੇਰੀ?
ਸੌਂ ਗਈ।
ਸੁੱਤੀ ਪਈ ਆ?
ਉਹਦੇ ਫਿਰਦੀ।
ਬਸ ਐਵੇਂ ਹੀ ਕੰਮਾਂ ਕਾਰਾਂ 'ਚ ਦਿਹਾੜੀ ਨਿਕਲ ਜਾਂਦੀ ਆ।
ਉਹ ਖੇਲਦੀ ਫਿਰਦੀ।
ਹਾਂ, ਦੁੱਧ ਜਮਾ, ਦਹੀਂ ਜਮਾਉਣਾ ਮੈਂ।
ਉਹਨੂੰ ਕਿਉਂ ਕੱਢਿਆ ਜਾਲੀ ਤੋਂ ਬਾਹਰ?
ਹੈਂ?
ਜਾਲੀ ਤੋਂ ਬਾਹਰ ਕਿਉਂ ਕੱਢਿਆ?
ਜਾਲੀ ਤੋਂ ਬਾਹਰ ਚਲੇ ਗਈ ਉਹ।
ਆ ਕੇ ਮੈਂ ਅੰਦਰ ਬਾਹਰ ਲਈ। ਇਹਦਾ ਮੂੰਹ ਪਾਣੀ ਬੁੜਕਣਾ ਨਹੀਂ।
ਕੱਲ੍ਹ ਨੂੰ ਆਪਣੇ ਪਿੰਡ ਗੁਰਦੁਆਰਾ ਸਾਹਿਬ ਭੋਗ ਆ ਤੇ ਜਵਾਕਾਂ ਨੇ ਉੱਥੇ ਜਾਣਾ ਸਾਜਰੇ ਭੋਗ ਤੇ, ਭੋਗ ਰਖਾਇਆ ਹੋਇਆ। ਕੱਲ੍ਹ ਛੁੱਟੀ ਵੀ ਇਹਨਾਂ ਨੂੰ ਐਤਵਾਰ ਦੀ, ਫਿਰ ਭੋਗ ਤੇ ਜਾ ਆਉਣਗੇ ਨਾਲੇ। ਆਪਣੇ ਭੋਗ ਰਖਾਇਆ ਹੋਇਆ ਬਾਬੇ ਧੰਨੇ ਦਾ ਜਨਮ ਦਿਨ ਦੀ ਖੁਸ਼ੀ ਵਿੱਚ। ਆਪਣੇ ਹਰੇਕ ਸਾਲ ਭੋਗ ਹੁੰਦਾ ਹੈ ਗੁਰਦੁਆਰਾ ਸਾਹਿਬ ਭਗਤ ਧੰਨੇ ਦਾ। ਇੱਥੋਂ ਸਾਡੇ ਪਿੰਡੋਂ ਜਾਂਦੇ ਵੀ ਨੇ ਗੁਰਦੁਆਰਾ ਸਾਹਿਬ ਉੱਥੇ, ਜਿੱਥੇ ਬਾਬੇ ਧੰਨਾ ਜੀ ਦਾ ਗੁਰਦੁਆਰਾ ਨਾ, ਉੱਥੇ ਜਾਂਦੇ ਹੁੰਦੇ ਨੇ। ਸਹਿਜ ਕਹਿੰਦਾ ਮੰਮੀ ਜੇ ਐਤਕੀ ਗਏ, ਕਹਿੰਦਾ ਮੈਂ ਜਾਊਂਗਾ।
ਆ ਗਈ।
ਪਰ ਉਹਦੀ ਕਲਾਸਾਂ ਲੱਗਣ ਲੱਗ ਗਈਆਂ ਹੁਣ, ਕੰਮ ਬਹੁਤ ਮਿਲਦਾ।
ਆ ਗਈ।
9th class ਦਾ।
ਬਾਹਰ ਮੇਰੇ ਪਿੱਛੇ ਲੱਤਾਂ ਵਿੱਚ ਵੱਢਿਆ ਹੀ।
ਦਹੀਂ ਵੀ
ਭੱਜਿਆ ਹੀ ਦੰਦੀ ਵੱਢਣ ਨੂੰ। ਉਧਰ ਨੂੰ ਦਿਖਾ ਦੇ ਰੂਹੀ ਨੂੰ ਮੰਮਾ ਥੋੜਾ।
ਲਓ ਜੀ, ਆਪਣਾ ਕਾਸਟਰਡ ਬਣ ਗਿਆ। ਹੁਣ ਆਪਾਂ ਇਹਨੂੰ ਕੌਲੇ 'ਚ ਪਾ ਦਈਏ, ਠੰਡਾ ਹੋ ਜਾਊਗਾ।
ਆ ਜਾ ਆ ਜਾ, ਉਹ ਦੇਖੀ ਬੈਨਰ ਦਾ ਦੂਜਾ ਦਿੱਤੇ। ਆ ਜਾ, ਆ ਜਾ ਰੂਹੀ। ਇਹ ਤੂੰ ਰੂਹੀ ਰੂਹੀ ਕਹੀ ਜਾਂਦੇ। ਕੱਲ ਆਪਾਂ ਬਲੌਗ ਚ ਗਿਆ ਸਵੀਟੀ ਸਵੀਟੀ ਦਾ ਨਾਮ। ਆ ਜਾ ਸਵੀਟੀ, ਆ ਚੱਲੀਏ, ਆ ਜਾ, ਆ ਜਾ।
ਠੰਡਾ ਹੋਣਾ ਪਾ ਦਈਏ।
ਮੰਮਾ ਆ ਦੇਖ ਇੱਧਰ, ਮੰਮੀ ਆ ਇੱਧਰ ਦਾ। ਹਾਂ ਮੰਮਾ, ਇੱਧਰ ਦਾ।
ਹਾਂ
ਹਾਂ
ਨਾ ਬਸ ਇਹਨੂੰ ਚੱਕੀ ਫਿਰੀ ਜਾਂਦਾ ਇਹ।
ਕੀ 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 ਆ ਚੱਲੀਏ।
ਲਾੜੇ ਬਹੁਤ ਲੈਂਦੀ ਆ, ਬਹੁਤ ਪਿਆਰੀ ਲੱਗਦੀ ਆ ਕੋਇਲ ਦੀ, ਮਗਰ ਮਗਰ ਭੱਜੀ ਫਿਰੀ ਜਾਂਦੀ ਆ। ਲਓ ਜੀ, ਆਪਣੇ ਕਾਸਟਰਡ ਪਾਤਾ ਤੇ ਠੰਡਾ ਹੋਏ ਤੇ ਫਿਰ ਫਰਿੱਜ 'ਚ ਲਾਵਾਂਗੇ ਇਹਨੂੰ। ਸਾਡੇ ਤਾਂ ਹੁਣ ਡੇਲੀ ਬਣਦਾ ਇਹ। ਚਲੋ ਵਧੀਆ, ਬਾਹਰਲੀਆਂ ਕੁਲਫੀਆਂ ਨਾਲ ਠੀਕ ਆ ਵੀ ਆਪਾਂ ਘਰੇ ਬਣਾਉਂਦੇ ਹਾਂ ਆਪਣੇ ਹੱਥੀਂ ਚੋਏ ਹੋਏ ਦੁੱਧ ਦਾ, ਸਾਫ ਸੁਥਰੇ ਦਾ। ਨਹੀਂ ਤਾਂ ਬਾਹਰੋਂ ਕੁਲਫੀਆਂ ਲਿਆ ਲਿਆ ਖਾਂਦੇ ਨੇ ਫਿਰ, ਇਸ ਲਈ ਘਰੇ ਹੀ ਜਮਾ ਦਿੰਦੇ ਹੁੰਦੇ। ਇੱਕ ਡੱਬੀ ਖਾ ਵੀ ਗਏ। ਸਾਡੇ ਤਾਂ ਕਾਫੀ ਟਾਈਮ ਹੋ ਗਿਆ ਜਿੱਦਾਂ ਬਣਨ ਲੱਗਿਆ। ਗਰਮੀ ਗਰਮੀ ਬਸ ਹੁਣ ਕਾਸਟਰਡ ਵਾਲੀ ਕੁਲਫੀਆਂ ਚੱਲੀ ਜਾਣੀਆਂ ਨੇ। ਮੇਰੇ ਉਹ ਵੀ ਲਿਆਂਦੀ ਹੋਈ ਆ,
ਓਏ ਆ ਜਾ, ਆ ਜਾ। ਹੈਲੋ ਹੈਲੋ,
ਸਾਡੀ ਉਹ ਵੀ ਲਿਆਂਦੀ ਹੋਈ ਕੁਲਫੀਆਂ ਜਮਾਉਣ ਵਾਲੀ।
ਦਿਖਾ ਦੇ ਕਿੱਥੇ ਆ।
ਤੇ ਹਾਂ, ਉਹਦੇ ਵਿੱਚ ਨਹੀਂ ਜਮਾਈਆਂ ਹੈਗੀਆਂ ਹਾਲੇ। ਉਹਦੇ ਵਿੱਚ ਵੀ ਬਹੁਤ ਵਧੀਆ ਕੁਲਫੀਆਂ ਜੰਮਦੀਆਂ ਨੇ।
ਆ ਮੰਮੀ, ਟੋਟੇ ਟੋਟੇ ਥੋੜੇ ਥੋੜੇ ਛੋਟੇ ਛੋਟੇ ਟੋਟੇ ਜੰਮਦੇ ਨਾਲ, ਫਿਰ ਉਹ ਫਿਰ ਨਾਲੇ ਬੰਦ ਹੋ ਜਾਂਦੀ ਹੈ ਇੱਕ ਇੱਕ।
ਹਾਂ, ਬਹੁਤ ਸੋਹਣੀਆਂ ਕੁਲਫੀਆਂ ਜੰਮੀਆਂ ਹੁੰਦੀਆਂ ਨੇ, ਪਰ ਮੈਂ ਇੱਦਾਂ ਹੁਣ ਕੌਲੇ 'ਚ ਉਹਦੇ ਵਿੱਚ ਥੋੜ੍ਹੇ ਜਿਹੇ ਦੁੱਧ ਨਾਲ ਕਾਫੀ 6 ਬਣ ਜਾਂਦੀਆਂ ਨੇ, ਪਰ ਹੁਣ ਇੱਦਾਂ ਕੌਲਾ ਭਰ ਕੇ ਜਮਾ ਦਿੰਦੇ ਆ, ਆਪੋ ਆਪ ਦਾ ਵੰਡ ਕੇ ਖਾ ਲੈਂਦੇ ਨੇ ਜਿਹਨੇ ਖਾਣੇ ਹੁੰਦੀਆਂ ਨੇ। ਚਲੋ ਜੀ।
ਆਹ ਦੇਖੋ, ਆ ਰੂਹੀ ਕਿਵੇਂ ਚਾਮਲਦੀ ਫਿਰਦੀ ਹੈ।
ਰੂਹੀ ਨੀ ਸਵੀਟੀ,
ਸਵੀਟੀ ਰੱਖਣਾ ਨਾਲੇ ਕਹਿੰਦਾ ਰੂਹੀ ਆ ਤੈਨੂੰ।
ਰੂਹੀ ਉਹ ਕਹਿੰਦੇ
ਰੂਹੀ ਉਰੇ ਆ।
ਰੂਹੀ ਕੋਲ ਵੀ ਏਦਾਂ ਉੱਧਰ ਨੂੰ ਦੇਖਦੇ ਮੂਹਰੇ ਕਰ ਰਹੇ ਨੇ ਲਾਈਟ ਉੱਧਰ ਨੂੰ ਆ ਵੀ ਕਿੱਥੇ ਗਈ, ਕਿੱਥੇ ਆ? ਥੱਲੇ ਨੂੰ ਕਰ ਲਾਈਟ ਆ ਜਾਂਦੀ ਨਾ ਆਪੇ ਭੱਜਿਆ। ਐ ਹਿਲਾਈ ਚੱਲ ਥੱਲੇ ਨਾ ਮਾਰ, ਐ ਹਿਲਾਈ ਚੱਲ ਉੱਥੇ ਥੱਲੇ। ਰੂਹੀ ਆ ਜਾਂਦੀ। ਰੂਹੀ ਉਹ ਤਾਂ ਪੈ ਗਿਆ।
ਪਰੇ ਕਰ।
ਜਦੋਂ ਤੂੰ ਸਾਈਡ ਤੇ ਹੋ ਲੈਟ ਬੰਦ ਹੋ ਗਈ, ਡੋਨ ਹੋ ਗਈ, ਚਾਰਜ ਲਾ ਦੇ, ਲਾਈਟ ਤੇ ਚਾਰਜ ਲਾ ਦੇ। ਆ ਮੁੰਡੇ ਵੀ ਹੁੰਦੇ ਠੀਕ ਆ,
ਜਸਕਰਨ ਦੇ ਨਾਲ ਤਾਂ ਬਾਹਲਾ ਹੀ ਲਾਡ ਕਰਦੀ ਹੈ।
ਆ ਜਾ।
ਲੈ ਕੇ ਇਹਨੂੰ ਫੜ ਕੇ।
ਥੱਲੇ ਛੱਡ ਲੈ, ਬਸ ਐਂ ਗੋਦੀ ਚੱਕੀ ਫਿਰੀ ਜਾਂਦਾ ਇਹਨੂੰ। ਅੱਜ ਮੈਂ ਨਲਾਈ ਸੀਗੀ ਦੁਪਹਿਰੇ, ਇਹਨੇ ਇੰਨੀਆਂ ਚੀਕਾਂ ਮਾਰੀਆਂ ਨੇ ਬਹੁਤ। ਚਲ ਇਹਦੇ ਵੀ ਸਭ ਠੰਡਾ ਪਾਣੀ ਪੈ ਗਿਆ। ਪਾਣੀ ਵੈਸੇ ਤਾਂ ਠੀਕ ਸੀਗਾ ਉਹਦਾ, ਟੈਂਕੀ ਦਾ।
ਚੁੱਡੀ ਮਾਰੀ।
ਰੌਲਾ ਚੱਕਤਾ ਇਹਨੇ। ਅਰੇ ਰੂਹੀ।
ਖੜ ਜਾ, ਬਿੱਟੂ ਦੇ, ਬਿੱਟੂ ਦੇ।
ਚਲੋ।
ਛੱਡ ਦੇ।
ਆ ਚੱਕ ਲਿਆ। ਰੂਹੀ ਛਾਲਾਂ ਮਾਰਦੀ ਫਿਰੀ ਜਾਂਦੀ।